ਬਈ ਨੰਬਰਦਾਰ ਦਾ ਘਰ ਇਹੀ ਆ?
ਹਾਂ ਬਈ।
ਘਰੇ ਨੇ ਬਈ?
ਨਹੀਂ ਬਈ, ਉਹ ਤਾਂ ਹੈ ਨਹੀਂ। ਕਿਵੇਂ ਸੀ?
ਮੱਝ ਦੀ ਦੱਸ ਪਈ ਸੀ ਤੁਹਾਡੇ ਬਈ।
ਹਾਂ ਬਈ, ਮੱਝ ਤਾਂ ਹੈ ਹੀ ਹੈ, ਪਰ ਉਹ ਆਪ ਤਾਂ ਹੈ ਨਹੀਂ ਘਰੇ। ਚੱਲ ਤੁਸੀਂ ਮੱਝ ਵੇਖ ਜੋ।
ਅੱਛਾ ਅੱਛਾ, ਕਿਹੜੀ ਮੱਝ ਆ ਬਈ?
ਗੱਲ ਉਹਨਾਂ ਨਾਲ ਕਰ। ਹਾਂ, ਮੱਝ ਆ ਸੇ ਬਈ, ਤੁਸੀਂ ਮੱਝ ਵੇਖ ਜੋ, ਚੱਲ ਗੱਲ ਉਹਨਾਂ ਨਾਲ ਕਰ ਲਿਓ, ਵੇਖ ਲਓ।
ਕਿਹੜੀ ਮੱਝ ਆ?
ਹੋਰ ਬਈ, ਚਾਹ ਪਾਣੀ?
ਬਸ ਭਾਈ, ਚਾਹ ਪਾਣੀ।
ਇਹ ਬਾਈ ਹੁਣ ਤਾਂ ਤੋਕੜ ਹੋਈ ਪਈ ਐ।
ਅੱਛਾ।
ਹਾਂ, ਤੇ ਊਂ ਦੋਨੇ ਟਾਈਮ ਮਿਲਦੀ ਐ। ਤੇ ਬਾਕੀ ਤੁਸੀਂ ਨੰਬਰਦਾਰ ਨਾਲ ਗੱਲ ਕਰ ਲਿਓ, ਮੱਝ ਦੇਖ ਲਿਓ।
ਠੀਕ ਆ ਬਈ।
ਹਾਂ, ਇਹ ਪਹਿਲੇ ਸੂਏ ਐ ਬਾਈ।
ਤੇ ਦੁੱਧ ਕਿੰਨਾ ਬਾਈ?
ਦੁੱਧ ਬਾਈ ਹੈਗਾ ਦੋਨਾਂ ਡੰਗਾਂ ਦਾ ਛੇ ਸੱਤ ਕਿਲੋ। ਐਵੇਂ ਗੱਪ ਮਾਰੀ ਜਾਗੇ ਵੀ ਦਸ ਕਿਲੋ, ਛੇ ਸੱਤ ਕਿਲੋ ਦੁੱਧ ਹੈ, ਮਿਲਦੀ ਹੈ ਵਧੀਆ ਐ, ਥਾਪੀ ਮਾਰ ਕੇ ਬਹਿ ਜਾ ਤੇ ਉਹਦੀ ਲਾ ਲੈਂਦੀ ਐ।
ਅੱਛਾ। ਮਾਰਦੀ ਮੁਰਦੀ ਤਾਂ ਨਹੀਂ ਬਈ?
ਨਾ ਨਾ ਬਾਈ, ਜਮਾ ਨਹੀਂ ਮਾਰਦੀ ਮੂਰਦੀ ਐ, ਤਾਂ ਊਂ ਕੇਰਾ ਊਂ ਹੀ ਓਪਰਾ ਜਿਹਾ ਕਰਦੀ ਐ, ਮਾਰਦੀ ਮੂਰਦੀ ਨਹੀਂ ਹੈਗੀ, ਵਧੀਆ ਹੈਗੀ, ਠੰਡੀ ਸੀਲ।
ਹੂੰ। ਕੀ ਮੰਗ ਕੀ ਆ ਬਾਈ ਇਹਦੀ?
ਮੰਗਦਾ ਨਹੀਂ ਬਾਈ ਮੈਨੂੰ ਪਤਾ, ਉਹ ਤੁਸੀਂ ਸਾਡੇ ਨੰਬਰਦਾਰ ਸਾਹਿਬ ਨਾਲ ਗੱਲ ਕਰ ਲਿਓ, ਆਉਣ ਵਾਲੇ ਆ, ਗਏ ਹੋਏ ਆ ਕੰਮ। ਤੇ ਹੋਰ ਪਿੰਡ ਕਿਹੜਾ ਬਾਈ ਆਪਣਾ?
ਅੱਛਾ ਅੱਛਾ। ਭਾਗੀ ਬੰਦਰਾ ਬਈ।
ਭਾਗੀ ਮੈਂ ਫੇਰ ਤਾਂ ਮੇਰੇ ਪੇਕੇ ਪਿੰਡ ਦੇ ਹੋ ਬਾਈ, ਫਿਰ ਤਾਂ ਚਾਹ ਪੀ ਕੇ ਜਾਇਓ, ਆਜੋ।
ਹੂੰ। ਹਾਂ ਭਾਗੀ। ਨਾ, ਚਾਹ ਤਾਂ ਬਸ ਬਈ, ਚਾਹ ਤਾਂ ਪੀ ਲਈ।
ਨਾ ਬਾਈ, ਤੂੰ ਤਾਂ ਮੇਰੇ ਪੇਕੇ ਪਿੰਡ ਦਾ, ਅਸੀਂ ਤਾਂ ਊਂ ਵੀ ਨਹੀਂ ਕਿਸੇ ਨੂੰ ਜਾਣ ਦਿੰਦੇ ਹੈਗਾ, ਫਿਰ ਸਾਡੇ ਤਾਂ ਨੰਬਰਦਾਰ ਸਾਹਿਬ ਗਾਲਾਂ ਦੇਊ ਵੀ ਚਾਹ ਨਹੀਂ ਬਾਈ ਨੂੰ ਪਿਆ ਕੇ ਤੋਰਿਆ। ਕੁਛ ਨਹੀਂ ਹੁੰਦਾ, ਆ ਭਾਵੇਂ ਘੁੱਟ ਕੇ ਪੀ ਜੀ, ਆ ਚਾਹ ਪੀ ਕੇ ਜਾਇਓ। ਪਤਾ ਨੀ ਕਿੱਥੇ ਰੱਖ ਗਈ, ਸਾਰਾ ਦਿਨ ਐਂ ਲੁਕਾਉਂਦੀ ਫਿਰੂਗੀ।
ਕੁੜੇ ਵੀਰ, ਮੈਂ ਤਾਂ ਇਹ ਜਵਾਕਾਂ ਵਾਸਤੇ ਰੱਖੇ ਸੀ।
ਮਾਂ ਮੇਰੀ ਗੱਲ ਸੁਣ, ਮੇਰੇ ਪੇਕਿਆਂ ਦਾ ਹੈ, ਮੈਂ ਤਾਂ ਮਿੱਠੇ ਨਾਲ ਚਾਹ ਪਿਆਉਂਗੀ। ਅਗਲਾ ਜਾ ਕੇ ਸੌ ਘਰਾਂ 'ਚ ਦੱਸੂਗਾ ਵੀ ਮੈਂ ਉੱਥੇ ਗਿਆ ਸੀ, ਆਪਣੇ ਪਿੰਡ ਦੀ ਕੁੜੀ ਐ, ਮੈਨੂੰ ਉਵੇਂ ਜੋਕਰ ਚਾਹ ਮੱਥੇ ਮਾਰੀ ਹੈ। ਮੈਂ ਤਾਂ ਮਿੱਠੇ ਨਾਲ ਚਾਹ ਦੇਊਂਗੀ, ਮੇਰੇ ਪੇਕਿਆਂ ਦਾ ਹੈ।
ਹਾਂ, ਬਿਸਕੁਟ ਲਾ ਦਿੰਦੀ।
ਕੋਈ ਨਹੀਂ। ਲੈ ਬਈ। ਹੋਰ ਬਈ, ਠੀਕ ਸੀ ਸਾਰੇ?
ਠੀਕ ਆ ਬਾਈ, ਹਾਂ ਵਧੀਆ ਬਈ। ਕਿਹੜੇ ਘਰਾਂ ਚੋਂ ਬਈ ਤੁਸੀਂ?
ਬਈ ਆਪਾਂ ਉਹ ਲਾਲਿਆਂ ਨਾਲ ਸੜਕ ਨੀ ਜਿਹੜੀ ਹੈਗੀ, ਉਧਰ ਆਪਣੇ ਘਰ।
ਅੱਛਾ ਅੱਛਾ। ਅੱਛਾ।
ਹਾਂ।
ਅੱਛਾ, ਜਾਣਦਾ ਉਧਰ ਤਾਂ ਬਈ ਮੈਂ ਸਾਰਿਆਂ ਨੂੰ।
ਅੱਛਾ, ਚੱਲ ਕੋਈ ਨਹੀਂ ਬਾਈ, ਮੇਰੀ ਗੱਲ ਸੁਣੋ, ਜੇ ਤੁਹਾਡੇ ਮੱਝ ਪਸੰਦ ਹੈ, ਕੋਈ ਨਹੀਂ, ਨੰਬਰਦਾਰ ਨੂੰ ਆ ਜਾਣ ਤੇ ਉਹਨਾਂ ਨਾਲ ਗੱਲ ਕਰ ਲਿਓ।
ਹਾਂ ਹਾਂ, ਕੀ।
ਮੈਂ ਤੁਹਾਨੂੰ ਨੰਬਰ ਦੇ ਦਿੰਨੀ ਹੈ, ਤੇ ਜੇ ਆਉਣਾ ਹੋਇਆ ਭਾਵੇਂ ਆ ਜਿਓ ਤੁਸੀਂ ਦੁਬਾਰੇ।
ਅੱਛਾ ਅੱਛਾ। ਠੀਕ ਆ ਬਾਈ। ਠੀਕ ਆ।
ਹਾਂ, ਕੋਈ ਗੱਲ ਨਹੀਂ, ਜੇ ਤੁਹਾਡੇ ਪਸੰਦ ਹੈ ਮੱਝ ਲੈ ਜਿਓ।
ਠੀਕ ਆ ਬਈ।
ਹਾਂ।
ਰੇਟ ਫਿਰ ਫੋਨ 'ਤੇ ਹੀ ਕਰ ਲਾਂਗੇ।
ਹਾਂ, ਫੋਨ ਤੇ ਹੀ ਕਰ ਲਿਓ ਬਾਈ ਗੱਲ ਉਹਨਾਂ ਨਾਲ, ਉਹਨਾਂ ਨੂੰ ਹੀ ਪਤਾ ਹੈਗਾ।
ਠੀਕ ਆ ਬਾਈ, ਠੀਕ ਆ।
ਹਾਂ, ਬੁੜੀਆਂ ਦਾ ਤਾਂ ਤੈਨੂੰ ਪਤਾ ਹੀ ਹੈ, ਗੋਹਾ ਸਿੱਟਣ ਵਾਲੀਆਂ ਹੁੰਦੀਆਂ ਨਾ।
ਹਾਂ ਹਾਂ ਹਾਂ।
ਹਾਂ, ਆ ਵੀ ਲੈ ਲਓ ਬਾਈ।
ਕੁੜੇ ਸਰਬੀ, ਮੈਂ ਚਾਰ ਦਿਨ ਪੇਕੀ ਜਾ ਆਵਾਂ।
ਕੀ ਹੈ ਬੀਬੀ? ਤੇ ਤੂੰ ਹੁਣ ਕਿਹੜਾ ਟਾਈਮ ਭਾਲੇ ਬੀਬੀ? ਤੂੰ ਤਾਂ ਐਂ ਤਾਂ ਦੇਖ ਲਾ ਵੀ ਕੰਮ ਦੀ ਤਾਂ ਰੁੱਤ ਹੈ, ਹੈ ਕਣਕ ਤਾਂ ਬੀਜਣ ਵਾਲੀ ਪਈ ਐ, ਝੋਨਾ ਮੰਡੀ 'ਚ ਸਿੱਟਿਆ ਪਿਆ ਹੈਗਾ।
ਤੇ ਕੰਮ ਦੀ ਤੇ ਫਿਰ ਹੁਣ ਮੈਂ ਪੇਕੀ ਤੇ ਜਾਣਾ ਹੀ ਐ।
ਹੈ ਤੇ ਪੇਕੀ ਜਦੋਂ ਹੁਣ ਤੂੰ ਆਪਾਂ ਵਿਹਲੇ ਹੋ ਗਏ ਉਦੋਂ ਜਾਈ ਦੋ ਦਿਨ, ਬਾਕੀ ਤਾਂ ਤੂੰ ਹੁਣ ਉੱਥੇ ਐਡੀ ਹੋ ਕੇ ਤੂੰ ਉੱਥੋਂ ਉੱਥੋਂ ਹੀ ਆਈ ਐ ਪੇਕਿਆਂ ਤੋਂ।
ਤੇ ਫਿਰ ਪੇਕੇ ਤਾਂ ਮੇਰੇ ਹੈਗੇ, ਫਿਰ ਜਾਣ ਨੂੰ ਜਾਣਾ।
ਹੈ ਹੁਣ ਤੂੰ ਪੁੱਤ ਪੋਤਿਆਂ ਵਾਲੀ ਹੋਈ ਪਈ ਐ, ਹਜੇ ਪੇਕੇ ਜਾਣਾ ਹੈ।
ਫਿਰ ਜੇ ਮੈਂ ਵੱਡੀ ਹੋ ਗਈ ਪੇਕੇ ਹੀ ਨਾ ਜਾਵਾਂ?
ਕੋਈ ਨਹੀਂ, ਬਾਗ ਜੀ ਮਲਿਆ ਲਿਆਵਾਂਗੇ ਇੱਕ ਦਿਨ ਜਾ ਕੇ।
ਤੇ ਤੂੰ ਕਿਵੇਂ ਭੱਜ ਜਾਂਦੀ ਐ? ਹਾਂ, ਤੂੰ ਉਹਦੀ ਭੱਜ ਜਾਂਦੀ ਐ ਪੇਕਿਆਂ ਨੂੰ, ਮਾੜਾ ਜਿਹਾ ਸੁਨੇਹਾ ਨਹੀਂ ਆਉਣ ਦਿੰਦੀ, ਚੱਕੀ ਸਕੂਟਰੀ ਉੱਡ ਗਈ ਤੇ ਮੈਂ ਨਹੀਂ ਜਾਣਾ।
ਹੁਣ ਸਾਡੀ ਤਾਂ ਉਮਰ ਹੈ, ਦਿਨ ਤਿਉਹਾਰ ਤੇ ਵੀ ਜਾਣਾ ਪੈਂਦਾ। ਹੁਣ ਤੂੰ ਬੁੜੀ ਹੋ ਰਹੀ ਹੈ, ਦੱਸ ਹੁਣ ਤੂੰ ਪੇਕੇ ਬਿਨਾਂ ਉੱਧਰ ਹੀ ਬੈਠੀ ਐ?
ਬੁੜਿਆਂ ਨੇ ਕਿਹੜਾ ਜਾਣਾ?
ਹੁਣ ਤੂੰ ਆਪਦੇ ਪੁੱਤ ਪੋਤਿਆਂ 'ਚ ਬੈਠ।
ਬੁੜਿਆਂ ਨੇ ਵੀ ਜਾਣਾ ਹੀ ਹੁੰਦਾ ਪੇਕੀ ਤਾਂ, ਬੁੜਿਆਂ ਨੇ ਨਹੀਂ ਜਾਣਾ? ਮੇਰੇ ਵੀ ਭਰਾ ਭਤੀਜਾ, ਮੇਰਾ ਵੀ ਜੀ ਕਰਦਾ ਜਾਣ ਨੂੰ।
ਕੋਈ ਨੀ, ਜਦੋਂ ਟਾਈਮ ਹੋਇਆ ਸੁਖਜੀਤ ਤੈਨੂੰ ਲੈ ਜੂ, ਮਿਲਾ ਲਿਆਊਗਾ, ਆਥਣ ਨੂੰ ਆ ਜੀ।
ਹਾਂ, ਆ ਨੀ ਆਥਣ ਨੂੰ ਮੈਂ ਨਹੀਂ ਆਉਂਦੀ, ਆਥਣ ਉੱਥਣ ਨੂੰ ਮੈਂ ਤਾਂ ਲਾ ਕੇ ਆਊਂ ਚਾਰ ਦਿਨ।
ਹੁਣ ਕੋਈ ਟਾਈਮ ਹੈ ਭਲਾ ਦੀ? ਹੁਣ ਇੰਨਾ ਤਾਂ ਕੰਮ ਹੈ ਉੱਤੋਂ।
ਕੰਮ ਤਾਂ ਫਿਰ ਮੁੱਕਦੇ ਹੀ ਨਹੀਂ ਜਾਂਦਿਆਂ ਦੇ ਕੰਮ ਤਾਂ।
ਹੁਣ ਕੱਲ ਨੂੰ ਨਾ ਮੈਂ ਜਾਣਾ ਹੈ, ਹਜੇ ਤੂੰ ਟਿਕ ਜਾ।
ਨਾ ਤਾਂ ਰੋਟੀ ਨੂੰ ਜੀ ਕਰਦਾ ਅੱਜ ਜਮਾਂ, ਨਾ ਭੁੱਖ ਲੱਗੀ ਆ ਭੋਰਾ ਵੀ। ਐਂ ਜੀ ਕਰਦਾ ਹੈ ਕਿ ਕਾਂਚੜੀ ਬਣ ਕੇ ਪੇਕੀ ਵਗ ਜਾ। ਮੇਰੇ ਤਾਂ ਜੀ ਨਹੀਂ ਲੱਗਦਾ ਕਿਤੇ ਵੀ ਵਗ ਜਾ। ਕਿਉਂ ਜੰਮਣ ਭੋਗ ਹੈ, ਜੀ ਤਾਂ ਬੁੜਿਆਂ ਦਾ ਵੀ ਕਰਦਾ ਹੈ ਜਾਣ ਨੂੰ ਹੈਂ। ਤੇ ਐਂ ਜੀ ਕਰਦਾ ਵੀ ਛੇਤੀ ਵਗ ਜਾ ਪੇਕਿਆਂ ਨੂੰ। ਅੱਜ ਚਿੱਤ ਹੀ ਨਹੀਂ ਲੱਗਦਾ ਕਿਤੇ, ਨਾ ਜੀ ਲੱਗਦਾ ਭੋਰਾ ਵੀ। ਹਾਂ, ਮੇਰਾ ਤਾਂ ਐਂ ਜੀ ਕਰਦਾ ਵੀ ਕਾਂਚੜੀ ਬਣ ਕੇ
ਲੈ ਭੂਆ ਤਾਂ ਬੈਠੀ ਐ।
ਹਾਂ,
ਉੱਡ ਜਾ। ਆਪਦਾ ਫੋਨ ਆਏ ਹੁੰਦਾ ਦਿੰਦਾ ਵਾਲੇ।
ਤਕੜੀ ਆ ਭੂਆ?
ਹਾਂ, ਤਕੜੀਆਂ ਜਿਉਂਦਾ ਰਹੇ ਵੀ ਤੰਦਰੁਸਤੀਆਂ ਹੋਈਆਂ।
ਮੱਥਾ ਟੇਕਦਾ ਭੈਣੇ।
ਹੋਰ ਪਰਿਵਾਰ ਠੀਕ ਆ ਸਾਰਾ?
ਹਾਂ ਠੀਕ ਆ, ਵਧੀਆ।
ਹਾਂ, ਠੀਕ ਆ ਭੈਣੇ।
ਕਿਵੇਂ ਤੇਰੇ ਗੋਡੇ ਹੁਣ?
ਠੀਕ ਆ, ਵਾਹ ਵਾਹ, ਬਸ ਉਮਰ ਦੀ ਲਿਹਾਜ਼ ਨਾਲ ਗੋਡੇ ਤਾਂ ਭਾਈ ਹੁਣ ਆਈ ਐ।
ਹਾਂ।
ਹਾਂ ਹਾਂ,
ਆਈ ਹੁਣ ਬੁੜੀ ਹੋ ਗਈ। ਬਹਿ ਜਾ ਕੋਈ।
ਅੰਦਰ ਬਹਿ ਜਾਂਦੇ ਉੱਥੇ, ਨਾ ਧੁੱਪ ਹੈ ਨਾਲੇ ਮੱਖੀਆਂ ਮੁੱਖੀਆਂ, ਉੱਥੇ ਅੰਦਰ ਬਹਿ ਜਾਓ।
ਬਸ ਬੈਠੀ ਆ ਬਾ ਬਾਹਰ ਹੀ ਬੈਠ, ਬਾਹਰ ਹੀ ਬੈਠਿਆ, ਕੋਈ ਨਹੀਂ, ਅੰਦਰ ਨੂੰ ਕੀ ਆ।
ਆਖੀ ਜਾਂਦੀ ਹੈ, ਅੰਦਰ ਚੱਲੋ, ਅੰਦਰ ਚੱਲੋ। ਉੱਥੇ ਹੀ ਡਾਇਆ ਹੁਣ ਲੈ ਜੂਗੀ ਅੰਦਰ। ਅੰਦਰ ਦੱਸ ਕੀ। ਸਤਿ ਸ਼੍ਰੀ ਅਕਾਲ।
ਭੈਣੇ, ਸਰਬਜੀਤ ਕਿਵੇਂ ਬਾਹਲਾ ਗੁੱਸੇ ਦੇ ਨਾਲ ਮੰਜਾ ਡਾਹ ਕੇ ਗਈ ਹੈ ਕਿ ਲੜੀਆਂ ਬੋਲੀਆਂ ਤੁਸੀਂ ਕੋਈ?
ਲੜੀਆਂ ਬੋਲੀਆਂ ਨਹੀਂ ਵੀਰ, ਆਈ ਐ ਮਤਾ ਹੀ ਆਈ ਐ ਤੇ ਆਈ ਮਾਰ ਗਈ ਮੰਜਾ। ਦੂਰੋਂ ਸਤਿ ਸ੍ਰੀ ਅਕਾਲ ਬੁਲਾ ਕੇ ਸਿੱਟ ਕੇ ਆਈ ਨਹੀਂ। ਜਦੋਂ ਆਪਦੇ ਆਏ ਹੁੰਦੇ ਆ ਉਦੋਂ ਕਿਵੇਂ ਸੋਫਿਆਂ ਤੇ ਲਿਜਾ ਲਿਜਾ ਪਾਉਂਦੀਆਂ, ਇਹ ਬੁੜੀ ਦੇ ਪੇਕੇ ਆਏ ਐ।
ਉਹੀ ਤਾਂ ਗੱਲ ਆ, ਸਹੁਰੀ ਨੇ ਚਲਾ ਕੇ ਮਾਰੀ ਸਤਿ ਸ੍ਰੀ ਅਕਾਲ।
ਹਾਂ, ਦਿਨ ਰਾਤ ਦਾ ਫਰਕ ਹੈ। ਬੁੜੀ ਦੇ ਪੇਕੇ ਆਏ ਆ, ਡਾਹ ਕੇ ਮੰਜਾ ਆਏ ਉੱਡ ਗਏ। ਤੂੰ ਭਾਈ ਉੱਥੇ ਵੀਰ ਜੀ ਨਹੀਂ ਲੱਗਦਾ।
ਤੇ ਤੂੰ ਦੱਸ ਨੂੰ ਉੱਥੇ ਆ ਜਾ ਭੂਆ, ਪਿੰਡ ਆ ਜਾ। ਲੈ ਜੀ ਲੱਗਣ ਨੂੰ ਕੀ ਹੈਗਾ?
ਹਾਂ, ਆ ਜਵਾਕਾਂ ਦਾ ਮੋਹ ਪਿਆਰ ਵੱਧ ਜਾਂਦਾ, ਆਪਦੇ ਆਲਣੇ ਦਾ ਵੱਧ ਜਾਂਦਾ, ਘਰਾਂ ਦਾ।
ਕਣਕ ਕਣਕ ਕੁਣਕ ਵੀ ਕਣਕ ਵੀ ਕਣਕ ਬੀਜਤੀ ਕਿ ਨਹੀਂ?
ਉਹ ਤਾਂ ਠੀਕ ਆ।
ਥੋੜੀ ਜਿਹੀ ਰਹਿੰਦੀ ਆਉਂ ਤਾਂ ਬੀਜ ਲਈ।
ਅੱਛਾ।
ਹਾਂ, ਤੇ ਐਂ ਕਰਕੇ ਐ ਵੀ ਐਂ ਦਿਨ ਰਾਤ ਦਾ ਫਰਕ ਹੁੰਦਾ। ਜਦੋਂ ਆਪਦੇ ਆਉਂਦੇ ਉਦੋਂ ਸੋਫਿਆਂ ਤੇ ਜਾ ਜਾ ਪਾਉਂਦੀਆਂ, ਨਹੀਂ ਦੇ ਤੋਂ ਨਹੀਂ ਦਾ ਖਵਾਉਂਦੀਆਂ ਹੈ, ਤੇ ਮੇਰਿਆਂ ਨੂੰ ਦੂਰੋਂ ਕਰ ਗਈ, ਸਤਿ ਸ੍ਰੀ ਅਕਾਲ, ਤੇ ਡਾਹ ਕੇ ਮੰਜਾ ਸਿੱਟ ਕੇ ਉੱਡ ਗਈ ਐ। ਹੈਂ,
ਚਲੋ ਕੋਈ ਨੀ, ਟਾਈਮ ਪਾਸ ਹੀ ਕਰਨਾ ਭੈਣੇ, ਚੁੱਪ ਕਰ ਜਾਓ ਬਸ।
ਫਿਰ ਟਾਈਮ ਆਹ ਟਾਈਮ ਪਾਸ ਕਰਨ ਦੇ ਮਾਰੇ ਨੇ ਆਹ ਇੱਥੋਂ ਤੱਕ ਆ ਗਏ।
ਹਾਂ ਹਾਂ
ਹਾਂ, ਕਲਯੁੱਗ ਨਾਲ ਤਾਂ ਭਾਵੇਂ ਦਿਨ ਰਾਤ ਲੜੀ ਜਾ, ਇਹਨਾਂ ਨੂੰ ਕੋਈ ਨਹੀਂ ਹੈ ਵੀ ਜਿਹੇ ਜੇ ਤੂੰ ਆਪਦੇ ਪੇਕਿਆਂ ਨੂੰ ਕਰਦੀ ਹੈ, ਮੇਰੇ ਵੀ ਪੇਕੇ ਹੀ ਐ, ਮੇਰੇ ਵੀ ਭਰਾ ਭਤੀਜੇ ਆਏ ਐ।
ਹਾਂ ਹਾਂ, ਟਾਈਮ ਪਾਸ ਹੀ ਕਰਨਾ। ਹਾਂ ਹਾਂ ਹਾਂ। ਚਲੋ ਕੋਈ ਨਹੀਂ, ਕੋਈ ਨਹੀਂ, ਆਪਦਾ
ਚੱਲ ਕੋਈ
ਜਿਵੇਂ ਤੁਹਾਨੂੰ ਚਾਅ, ਮੈਨੂੰ ਵੀ ਚਾਅ ਹੈ।
ਵਧੀਆ ਮੌਜ ਕਰਨ, ਬਸਣ ਰਸਣ ਆਪਦੇ ਘਰੇ, ਮਹਾਰਾਜ ਇਹਨਾਂ ਨੂੰ ਬਾਹਲਾ ਦੇਵੇ, ਬਸ ਇਹਨਾਂ ਦੀ ਸੁੱਖ ਮੰਗਿਆ ਕਰ, ਕੋਈ ਗੱਲ ਨਹੀਂ।
ਹਾਂ, ਸੁੱਖ ਤਾਂ ਮੰਗਦੀ ਆ, ਫਿਰ ਆਇਆਂ ਦਾ ਤਾਂ ਮਾਨ ਤਾਨ ਕਰਨ ਦਾ ਹੱਕ ਹੈ।
ਹਾਂ, ਨਹੀਂ ਉਹ ਤਾਂ ਚਲ ਕੋਈ ਨਹੀਂ, ਕੋਈ ਨਹੀਂ, ਅਸੀਂ ਨਹੀਂ ਗੁੱਸਾ ਕਰਦੇ, ਕੋਈ ਨਹੀਂ।
ਲਾ ਸਿੱਟ ਕੇ ਮੰਜਾ ਉੱਡ ਗਈ ਹੈ। ਮੈਨੂੰ ਤਾਂ ਆਉਂਦਾ ਹੈ।
ਉਹ ਤਾਂ ਠੀਕ ਆ।
ਚੱਲ ਕੋਈ ਨਹੀਂ।
ਜੇ ਕੱਲ ਨੂੰ ਇਹ ਗਏ ਤੇ ਤੁਸੀਂ ਨਾ ਕਰਿਆ, ਫਿਰ ਮੈਨੂੰ ਆਖ ਤੇਰੇ ਪੇਕੇ ਆਏ, ਤੇਰੇ ਭਰਾ ਆਏ, ਤੇਰੇ ਭਤੀਜੇ ਆ, ਫਿਰ ਆਏ ਫੜਦੀਆਂ ਨਾ।
ਹਾਂ, ਉਹ ਤਾਂ ਠੀਕ ਆ।
ਹਾਂ, ਚਿਰ ਹੋ ਗਿਆ ਤੁਹਾਨੂੰ ਆ ਕੇ ਬੈਠਿਆਂ ਨੂੰ, ਅੰਦਰ ਵੜ ਕੇ ਬਹਿ ਗਈ ਐ।
ਹੂੰ।
ਹੈਂ, ਵੀ ਕਿਤੇ ਚਾਹ ਪਾਣੀ ਪੁੱਛ ਲਿਆ ਦੇ ਕਰਦੇ ਨਾ, ਮੈਂ ਲਿਆਉਣੀ ਆ ਵੀਰ, ਮੈਂ ਦੇਣੀ ਆ ਪਤਾ।
ਚੱਲ ਆ ਜੂਗੀ। ਚੱਲ ਦੇ।
ਹਾਂ,
ਚੱਲ ਕੋਈ ਨੀ ਭੈਣਾ, ਗੁੱਸਾ ਨਾ ਕਰਿਆ ਕਰ, ਕੋਈ ਨਹੀਂ। ਆਪਣੇ ਦਾ ਮਹਾਰਾਜ ਦੀ ਕਿਰਪਾ ਨਾਲ ਕਰਮਾਂ ਵਾਲੀ ਆਈ ਆ, ਕਰਮਾਂ ਵਾਲੀ ਆਈ ਆ, ਬਹੁਤ ਚੰਗੀ ਆ।
ਗੁੱਸਾ ਆਉਂਦਾ ਹੈ ਵੀਰ, ਗੁੱਸਾ ਆਉਂਦਾ ਹੈ। ਹਾਂ, ਚਾਹ ਪਾਣੀ ਤਾਂ ਦੇ ਦੇ ਕਰਮਾਂ ਵਾਲੀ।
ਚਲੋ ਕੋਈ ਨਹੀਂ।
ਹਾਂ,
ਉਹ ਵਾਲਾ ਚਾਹ ਚੱਕੀ ਆਉਂਦੀ ਹੈ।
ਲੈ ਵੀਰ, ਬਾਟੀਆਂ ਚ ਪਾ ਕੇ ਪੀ ਲਿਓ ਚਾਹ। ਨਹੀਂ ਤਾਂ
ਬਾਟੀਆਂ ਨੂੰ ਕੀ ਹੈ ਬੂਆ, ਤੂੰ ਐ ਕਰ, ਜੱਗ ਚ ਡੋਲੂ ਚ ਪਾ ਲਿਆ, ਖੇਤ ਜਾ ਕੇ ਪੀਵਾਂਗੇ ਇਸ ਤਾਂ।
ਅੱਛਾ,
ਹਾਂ, ਮੈਂ ਡੋਲੂ ਲੈਣਾ ਜਾ ਕੇ।
ਉਹ ਚਲੋ ਸਰਜੀਤ ਕੋਲੇ ਬਾਜੀਆਂ, ਉੱਥੇ ਪੀ ਲਾਂਗੇ,
ਇਹ ਡੋਲੂ
ਨਾਲੇ ਉਹ ਪੀ ਲੂਗਾ।
ਡੋਲੂ ਚ ਪਾ ਦਿਓ, ਫਿਰ ਖੇਤ ਜਾ ਕੇ ਪੀਓਗੇ।
ਹੋਰ ਖੇਤ ਜਾ ਕੇ ਪੀ ਲਾਂਗੇ ਸਰਜੀਤ ਕੋਲੇ, ਨਾਲੇ ਉਹ ਪੀ ਲੂਗਾ, ਨਾਲੇ ਅਸੀਂ ਪੀ ਲਾਂਗੇ।
ਚੱਲ ਚੰਗਾ ਭਾਈ।
ਚਲੋ।
ਹੈ ਬੀਬੀ?
ਹਾਂ,
ਆਹੋ, ਮੈਂ ਤਾਂ ਸਮਝਦੀ ਹੁਣ ਟੈਨਸ਼ਨ ਖੜੀ ਹੋ ਗਈ।
ਕਾਹਦੀ?
ਹੁਣ ਤਾਂ ਐ ਵੀ ਖੁਸ਼ੀ ਵਾਲੀ ਗੱਲ ਐ, ਸਾਡੇ ਤਾਂ ਨਾ ਮੇਰੀ ਭੂਆ ਦੀ ਕੁੜੀ ਦਾ ਵਿਆਹ ਹੈ।
ਅੱਛਾ।
ਫੋਨ ਆਇਆਗਾ ਹੁਣ ਤੇ ਉਹਨਾਂ ਤਾਂ ਪੰਜ ਛੇ ਦਿਨਾਂ ਦੇ ਹੀ ਵਿਆਹ ਰੱਖਿਆ ਬਸ।
ਹਾਂ।
ਬਸ ਮੇਨ ਮੇਨ ਨੂੰ ਸੱਦਣਗੇ ਤੇ ਫਿਰ ਆਪਣੀ ਤਾਂ ਸਾਰੀ ਕਣਕ ਹੀ ਬੀਜਣ ਵਾਲੀ ਪਈ ਹੈ ਹਜੇ।
ਹੂੰ। ਅੱਛਾ।
ਤੇ ਫਿਰ ਮੈਂ ਤਾਂ ਲੀੜਾ ਕੱਪੜਾ ਵੀ ਲੈ ਕੇ ਆਉਣਾ ਹੋਊਗਾ।
ਹਾਂ,
ਤੇ ਫਿਰ ਤੂੰ ਐ ਕਰ, ਮਾਮੇ ਨੂੰ ਫੋਨ ਹੀ ਕਰ ਦੇ, ਆ ਕੇ ਟਰੈਕਟਰ ਲਿਆਊਗਾ, ਕਣਕ ਬੀਜ ਜੂਗਾ।
ਜਦੋਂ ਮਾਮੇ ਆਉਂਦੇ ਉਦੋਂ ਤਾਂ ਤੂੰ ਚਾਹ ਦੀ ਘੁੱਟ ਨਹੀਂ ਦੇ ਕੇ ਬਚਦੀ ਉਹਨਾਂ ਨੂੰ, ਹੈ ਅੰਦਰ ਵੜ ਕੇ ਬਹਿ ਜਾਂਦੀ ਐ। ਤੇ ਹੁਣ
ਤੂੰ ਕਹਿ ਦੇ, ਮੈਂ ਨਹੀਂ ਕਹਿੰਦੀ, ਤੂੰ ਫੋਨ ਕਰਕੇ ਕਹਿ ਦੇ।
ਮੈਂ ਕਾਹਤੋਂ ਕਹਾਂ, ਤੂੰ ਕਹੇ ਨਾ ਤੈਨੂੰ ਪਤਾ ਲੱਗੇ। ਹੁਣ ਮਾਮਿਆਂ ਨੂੰ ਗਾਉਂ ਵੇਲੇ ਤੂੰ ਆਖ ਤਾਂ ਟਰੈਕਟਰ ਲੈ ਕੇ ਆ ਜਾ ਮਾਮਾ।
ਤੂੰ ਕਹਿ ਦੇ ਬੀਬੀ ਬਣ ਕੇ ਆਖ ਵਿਆਹ ਹੈਗਾ ਸਾਡਾ।
ਮੈਂ ਨਹੀਂ ਆਦੀ ਗੀ, ਜਦੋਂ ਤੂੰ ਆਇਆਂ ਨੂੰ ਚੰਗਾ ਸਮਝੇ ਤਾਂ ਮੈਂ ਵੀ ਕਹਿ ਦਿਆਂ ਹੈ। ਉਹ ਤਾਂ ਅੰਦਰ ਵੜ ਕੇ ਬਹਿ ਜਾਂਦੀ ਆ ਵੀ ਇਹਨਾਂ ਨੂੰ ਚਾਹ ਦੀ ਘੁੱਟ ਨਾ ਦੇਣੀ ਪੈ ਜੇ, ਹੈ ਚੱਜ ਦੀ ਚਾਹ ਪਾਣੀ ਪਈਏ ਕੋਈ ਲੈ ਕੇ ਨਹੀਂ।
ਤੇ ਮੈਂ ਕਰਕੇ ਰੱਖ ਕੇ ਤੇ ਗਈ ਸੀਗੀ ਉਦੋਂ।
ਹਾਂ, ਕਰਕੇ ਰੱਖ ਗਈ ਤੇ ਫੜਾਉਂਦੀ ਤੈਨੂੰ ਤੈਨੂੰ ਕੀ ਹੁੰਦਾ ਸੀ ਜੇ ਲੈ ਭਾਈ ਚਾਹ ਪੀਓ, ਹੈ ਲਓ ਮਾਮਾ ਜੀ ਚਾਹ ਪੀ ਲਓ, ਐਂ ਫੜਾਈਏ ਹੁੰਦੇ, ਐਂ ਕਰਕੇ ਧਰਤੀ ਨਾ।
ਕੋਈ ਨਹੀਂ, ਮੈਨੂੰ ਨਹੀਂ ਪਤਾ, ਮੈਂ ਤਾਂ ਫਿਰ ਕਣਕ ਪਾ ਕੇ ਬੀਜ ਲਾਂਗੇ ਜੇ ਨਾ ਸੱਦਿਆ ਤੂੰ। ਨਹੀਂ ਫੋਨ ਕਰਕੇ ਉਹਨਾਂ ਨੂੰ ਕਹਿ ਦੇ ਮਾਮੇ ਨੂੰ, ਆ ਜਾਊਗਾ ਮਾਮਾ, ਬਥੇਰਾ ਵਧੀਆ ਹੈਗਾ, ਆ ਜੂ ਤੂੰ।
ਉਹ ਨਹੀਂ ਆਉਂਦੇ। ਜਦੋਂ ਤੂੰ ਆਇਆਂ ਦਾ ਮਾਨਤਾ ਨਹੀਂ ਨਹੀਂ ਕਰਦੀ ਆਇਆਂ ਦਾ, ਹੁਣ ਤੈਨੂੰ ਗਊਆਂ ਚ ਹੁਣ ਮਾਮਿਆਂ ਨੂੰ ਫੋਨ ਕਰਦੇ
ਅਸੀਂ ਵਿਆਹ ਜਾਣਾ ਬੀਬੀ ਬਣ ਕੇ, ਕੁਛ ਨਹੀਂ ਹੁੰਦਾ। ਮੈਂ ਤੈਨੂੰ ਲਾ ਕੇ ਦੇਵਾਂ ਫੋਨ? ਤੂੰ ਕਹਿ ਦੇ ਮਾਮੇ ਨੂੰ ਕੇਰਾ, ਕੁਛ ਨਹੀਂ ਹੁੰਦਾ।
ਤੇ ਮੈਨੂੰ ਨਾ ਆਖਣਗੇ ਭਾਈ ਤੈਨੂੰ ਤਾਂ ਚਾਹ ਨਹੀਂ ਪਿਉਂਦੀ ਸਾਨੂੰ ਗਿਆ ਨੂੰ, ਤੇ ਕਣਕ ਵੇਲੇ ਅਸੀਂ ਕਿਵੇਂ ਆ ਜਾਈਏ?
ਫਿਰ ਅਸੀਂ ਤਾਂ ਵਿਆਹ ਜਾਣਾ, ਦਿਨ ਹੀ ਚਾਰ ਪੰਜ ਦਿਨ ਰਹਿ ਗਏ, ਅਸੀਂ ਤਾਂ ਕੱਲ ਨੂੰ ਕੱਪੜੇ ਲੈਣ ਜਾਊਂ, ਮੈਨੂੰ ਨਹੀਂ ਪਤਾ। ਨਹੀਂ ਫਿਰ ਲੜਾਈ ਪਊ, ਫਿਰ ਆਖੀਏ ਨਹੀਂ ਮਾਮੇ ਨੇ ਸੱਦ ਕੇ ਕਣਕ ਬਜਾ ਦੇ।
ਤੇ ਤੂੰ ਫਿਰ ਆਪਦੇ ਭਰਾ ਭਤੀਜੇ ਨੂੰ ਕਰਦੇ, ਕਿਸੇ ਨੂੰ ਆ ਜਾਣਗੇ।
ਆ ਜੂਗਾ ਮਾਮਾ, ਜਵਾਬ ਨਹੀਂ ਦਿੰਦਾ ਤੇਰੇ ਆਖੇ ਤੋਂ, ਮੈਨੂੰ ਮੈਨੂੰ ਪਤਾ, ਤੂੰ ਕਹਿ ਕਹਿ ਤਾਂ ਸਹੀ।
ਦਿੰਦਾ ਨੀ ਮਾਮਾ ਜਵਾਬ। ਮਾਮਿਆਂ ਦਾ ਮਾਣ ਤਾਣ ਵੀ ਕਰਿਆ ਕਰ ਆਇਆਂ ਦਾ, ਚੰਗੀ ਰੋਟੀ ਦੇ, ਚਾਹ ਪਾਣੀ ਦੇ, ਬਹਿ ਕੇ ਦੁੱਖ ਸੁੱਖ ਕਰ, ਕੋਈ ਗੱਲਬਾਤ ਖੈਰ ਸੁੱਖ ਪੁੱਛ। ਉਹ ਤਾਂ ਤੂੰ ਪੁੱਛਦੀ ਨੀ, ਜਾ ਕੇ ਅੰਦਰ ਬਹਿ ਜਾਂਦੀ ਆ। ਆਪਦਿਆਂ ਨੂੰ ਸੋਫਿਆਂ ਤੇ ਲੈ ਲਾ ਬਹਿੰਦੇ, ਉਹ ਬੁੜੀ ਦੇ ਪੇਕੇ ਆਉਂਦੇ ਆ ਤਾਂ।
ਚੱਲ ਦੇਣੀ ਨਾ ਤੂੰ ਕਰ, ਮੈਂ ਕਰਕੇ ਦੇਣੀ ਐ ਤਾਂ ਮਾਮਾ ਮੈਨੂੰ ਪਤਾ ਮਾਮਾ ਜਵਾਬ ਮੈਨੂੰ ਵੀ ਨਹੀਂ ਦਿੰਦਾ। ਬੀਬੀ ਆ ਨਾ ਮੈਂ ਫੋਨ ਲਾਇਆਗਾ, ਜੀ ਚੱਕ ਲਿਆ ਮਾਮੇ ਨੇ ਤੇ ਤੂੰ ਕਹਿ ਦੀ ਚੰਗਾ ਆ ਕਣਕ ਬੀਜ ਆ ਤੇ ਆਜੂ ਤੇਰੇ ਕਹਿਣ ਤੇ।
ਹਾਂ।
ਚੱਕ ਲਿਆ ਮੈਨੂੰ ਲੱਗਦਾ, ਦੇਖੀ।
ਹੈਲੋ।
ਹੈਲੋ, ਹਾਂ ਬਾਈ।
ਹੋਰ ਖੈਰ ਸੁੱਖ ਆਪਣੇ ਤੇ?
ਹਾਂ ਠੀਕ ਆ ਭੈਣੇ, ਠੀਕ ਆ, ਵਧੀਆ, ਆਪਣੇ ਠੀਕ ਆ।
ਤਾਂ ਆਈਂ ਆਂਦੀ ਸੀ ਵੀ ਜੇ ਤੁਸੀਂ ਵਿਹਲੇ ਹੋ ਤਾਂ ਇਹਨਾਂ ਨੇ ਵ- ਜਵਾਕਾਂ ਨੇ ਵਿਆਹ ਜਾਣਾ ਸੀ ਤੇ ਟਰੈਕਟਰ ਦੇ ਕੇ ਕਣਕ ਬੀਜੋ।
ਵਿਹਲੇ ਹੋਗੇ ਨਾ ਹੋਗੇ, ਜਦੋਂ ਤੁਸੀਂ ਕਹਿਤਾ ਅਸੀਂ ਆਵਾਂਗੇ।
ਠੀਕ ਹੈ, ਫਿਰ ਤੜਕੇ ਆ ਜਾਓਗੇ?
ਫਿਰ ਕੱਲ ਨੂੰ ਹੀ ਆ ਜਿਓ ਤਾਂ।
ਹਾਂ ਹਾਂ, ਕੋਈ ਗੱਲ ਨਹੀਂ ਭੈਣੇ, ਅਸੀਂ ਆਵਾਂਗੇ ਲਾਜ਼ਮੀ ਜਦੋਂ ਤੂੰ ਕਹਿਤਾ।
ਹਾਂ, ਚੰਗਾ।
ਹਾਂ, ਕੋਈ ਗੱਲ ਨਹੀਂ। ਹਾਂ,
ਕੀ ਕਹਿੰਦਾ? ਆ ਜਾਊਗਾ ਨਾ? ਕਹਿੰਦਾ ਆ ਜਾਊਗਾ।
ਹੂੰ।
ਚੱਲ ਐ ਮੈਨੂੰ ਪਤਾ ਸੀ ਮਾਮਾ ਜਵਾਬ ਨਹੀਂ ਦਿੰਦਾ।
ਚਾਚਾ ਕਿੱਧਰ ਜਾਂਦਾ ਓਏ?
ਉਹ ਮੈਂ ਤੇਰੀ ਭੂਆ ਕਾ ਬਾਣ ਬੀਜ ਕੇ ਆਉਣਾ ਯਾਰ।
ਤੇ ਉਹਨਾਂ ਦਾ ਆਪਦਾ ਹੀ।
ਉਹ ਆਪਦੇ ਉਹਨਾਂ ਨੂੰ ਨਾ ਕੋਈ ਵਿਆਹ ਆ ਗਿਆ ਤੇ ਉਹ ਕਹਿੰਦੇ ਸਾਡਾ ਡਿੱਕਾ ਹੋ ਗਿਆ ਸਾਨੂੰ ਤੇ ਸਾਡਾ ਬਾਣ ਬਜਾ ਕੇ ਜਾਓ।
ਹਾਂ, ਤੇ ਆਪਣੇ ਹੀ ਬੀਜਣ ਵਾਲੇ ਵੀ ਹੈ।
ਉਹ ਬੀਜੇ ਫਿਰ ਰਿਸ਼ਤੇਦਾਰ ਨੇ ਕਹਿਤਾ ਯਾਰ, ਜਦੋਂ ਫਿਰ ਜਾਣਾ ਪੈਂਦਾ।
ਕਿੰਨਾ ਕੁ ਹੈ?
ਹੁਣ ਜਾਏ ਤੋਂ ਪਤਾ ਲੱਗੂ,
ਤੇ ਡੀਏਪੀ ਮਿਲ ਗਈ ਤੁਹਾਨੂੰ?
ਪੁੱਛਦੇ ਆ ਜਾ ਕੇ ਕੀ ਤਾਂ ਮਿਲਿਆ ਕਿ ਨਾ, ਫੋਨ ਤਾਂ ਕਰਤਾ ਆਪਾਂ ਨੂੰ।
ਮਿਲ ਗਿਆ, ਦੋ ਚਾਰ ਦੋ ਗੱਟੇ ਆਪਣੇ ਵੀ ਲਈ
ਚਲ ਕੋਈ ਨਾ, ਮੈਂ ਪੁੱਛ ਲਊ, ਜੇ ਵੱਧ ਹੋਈ ਤਾਂ ਲਿਆਉਂਗਾ ਉਹਨਾਂ ਤੋਂ।
ਜਾਂ ਬੀਜ ਆ ਫਿਰ। ਹੋਰ ਕੀ ਆ।
ਹਾਂ, ਹੋਰ ਤਕੜੇ ਭੈਣੇ?
ਹਾਂ, ਠੀਕ ਆ। ਜਿਉਂਦਾ ਰਹਿ। ਹੋਰ ਖੈਰ ਸੁੱਖ ਹੈ ਘਰੇ ਪਰਿਵਾਰ?
ਹਾਂ, ਖੈਰ ਸੁੱਖਾ ਵਧੀਆ, ਆਪਣੇ ਠੀਕ ਆ ਸਾਰੇ?
ਪਰਿਵਾਰ ਠੀਕ ਹੈ ਸਾਰਾ?
ਹਾਂ ਹਾਂ, ਹੋਰ ਤੇਰੇ?
ਆਏ ਹੁੰਦਾ ਆਪਦਾ ਫੋਨ, ਆਥਣੇ ਫੋਨ ਕਰਿਆ ਸੀ ਤੇ ਆ ਆ ਗਏ ਹੈਂ।
ਹੋਰ ਸਤਿ ਸ਼੍ਰੀ ਅਕਾਲ ਮਾਮੀ, ਲਓ ਪਾਣੀ।
ਤੇ ਰਿਸ਼ਤੇਦਾਰ ਆਪਦੇ ਫਰ ਹੁੰਦੇ ਆ ਤੇ
ਸਹੀ ਗੱਲ ਹੈ।
ਹਾਂ ਲੈ ਮਿੰਟ ਲਾਇਆ।
ਅੰਦਰ ਵੜ ਕੇ ਬਹਿ ਜਾਂਦੇ, ਚੱਜ ਦਾ ਰੋਟੀ ਪਾਣੀ ਖੈਰ ਸੁੱਖ ਪੁੱਛੋ ਹੈਂ। ਐ ਨਾ ਆਖੋ ਵੀ ਇਹ ਸੱਸ ਦੇ ਪੇਕੇ ਜਾਂ ਦਸ ਦੇ ਪੇਕੇ ਐ। ਆਪਦਾ ਹੀ ਭੈਣ ਭਣਾਈ ਮਿਲਣਾ ਹੈ।
ਅੱਧ ਬੋਲ ਆ ਗਏ ਸੀ, ਮੈਂ ਚਾਹ ਲਿਆਉਣੀ ਆ ਬਣਾ ਕੇ।
ਭਾਈ ਜਿੱਥੇ ਭੈਣ ਭਾਈ ਕੰਮ ਆਉਂਦਾ ਨਾ, ਉੱਥੇ ਪੈਸਾ ਕੰਮ ਨਹੀਂ ਆਉਂਦਾ। ਫੋਨ ਨਹੀਂ ਕਰਨ ਦਿੱਤਾ, ਉਹਦੀ ਆ ਗਏ।
ਚਲੋ ਕੋਈ ਨਹੀਂ ਭੈਣੇ, ਆਪਣੇ ਦਾ ਬਹੁਤ ਪਰਿਵਾਰ ਚੰਗਾ ਗਾ, ਚੰਗਾ ਹੀ ਸਮਝ, ਆਪਣਾ ਪਰਿਵਾਰ ਬਹੁਤ ਚੰਗਾ ਗਾ।
ਹਾਂ, ਚੰਗਾ ਚੰਗਾ ਤਾਂ ਫੇਰ ਹੀ ਫੋਨ ਕੀਤਾ ਪੱਟਦੇ ਨੇ ਆ ਗਏ।
ਕੋਈ ਗੱਲ ਨਹੀਂ। ਹਾਂ ਹਾਂ ਹਾਂ,
ਆਈ ਇਹਨਾਂ ਨੂੰ ਮੱਤ ਦਿੰਨੇ ਆ।
ਲਓ ਚਾਹ ਵੀ ਲੈਣੀ।
ਦੇਖ ਗਾਉਂ ਪਿਆਵੇ ਜਾਉ ਭਾਵਾਂ ਗਿੱਲੇ ਹੋਣ। ਅੱਜ ਗਾਵਾਂ ਜੇ ਮੈਂ ਵਹਾਉਣ ਦਾ ਦੇਖ ਕੇ ਨਾ ਚਾਹ ਵੀ ਕਰ ਲਿਆਈ, ਪਾਣੀ ਵੀ ਫੜਾਤਾ, ਸਭ ਕੁਛ ਲਿਆਈ, ਬਿਸਕੁਟ ਵੀ ਆ ਗਏ ਹੈਂ।
ਚਲ ਕੋਈ ਨੀ ਭੈਣੇ, ਹੋਰ ਕੌਣ ਕਰੇ ਹੁਣ, ਇਹ ਕਰੂਗੀ, ਕੋਈ ਗੱਲ ਨਹੀਂ।
ਹੈਂ, ਤੇ ਭਾਵਾਂ ਸੱਸ ਦੇ ਪੇਕੇ ਹੋਣ, ਭਾਵਾਂ ਦਸ ਸੱਸ ਦੇ ਹੋਣ, ਭਾਵਾਂ ਰਿਸ਼ਤੇਦਾਰ ਹੋਣ,
ਹੂੰ, ਸਹੀ ਗੱਲ ਹੈ।
ਹੂੰ।
ਉਹ ਆਪਦੇ ਕੰਮ ਆਉਂਦੇ ਹੁੰਦੇ ਐ। ਭੱਜ ਕੇ ਮਿਲ ਗਏ, ਭੱਜ ਕੇ ਖੈਰ ਸੁੱਖ ਚਾਹ ਪਾਣੀ ਦਾ ਆਦਰ ਮਾਣ ਕਰਕੇ।
ਨਹੀਂ ਉਹਦੇ ਇਸ ਗੱਲ ਦੀ ਮੈਨੂੰ ਵੀ ਐਵੇਂ ਲੱਗਦਾ ਬਹੁਤ ਐ ਹੋਇਆ ਵੀ ਮੈਂ ਅਗਲਾ ਕਹਿੰਦਾ, ਮੈਂ ਨਾ ਕਈ ਤੋਂ ਸੁਣਿਆ ਸੀ, ਕਹਿੰਦੇ ਹੁੰਦੇ ਲੈ ਗਾਹਾਂ ਸੱਸ ਦੇ ਪੇਕੇ ਆਪਣੇ ਕੀ ਲੱਗੇ ਨਹੀਂ, ਪਰ ਐਂ ਲੱਗਦਾ ਵੀ ਆਪਦੇ ਪੇਕਿਆਂ ਨੂੰ ਵੀ ਪਹਿਲਾਂ ਸਮਝੇ ਹਨਾ ਵੱਧ।
ਹਾਂ, ਆਹ ਨਹੀਂ ਵੀ ਜੋ ਗਾਉਂ ਹੋਵੇ ਉਦੋਂ ਸੱਦ ਕੇ। ਵੱਧ ਸਮਝੇ, ਹਾਂ।
ਹੁਣ ਅੱਜ ਉਹ ਮੈਨੂੰ ਜਿੱਦੂ ਵੀ ਕਹਿੰਦਾ ਕਹਿੰਦਾ ਕਿਹੜੇ
ਹਾਂ।
ਹਾਂ, ਨਾਲੇ ਰਿਸ਼ਤੇਦਾਰ ਆਪਦੇ ਫਰ ਹੁੰਦੇ ਐ।
ਪਾਸੇ ਜਾਣਾ? ਉਹ ਫਿਰ ਮੈਂ ਆਖਿਆ ਵੀ ਭੂਆ ਕੀ ਜ਼ਮੀਨ ਬੀਜ ਕੇ ਆਉਣਾ ਮੈਂ, ਉਹਨਾਂ ਨੇ ਵਿਆਹ ਜਾਣਾਗਾ।
ਹੂੰ, ਸਹੀ ਗੱਲ ਆ, ਉਹਨਾਂ ਭੱਜ ਆਇਆ ਤੂੰ ਹਨਾ।
ਹਾਂ,
ਹਾਂ, ਤੇ ਉਹ ਵੀ ਕਹਿੰਦਾ ਚੱਲ ਫਿਰ ਤੂੰ ਬੀਜ, ਆਪਾਂ ਮਗਰੋਂ ਬੀਜ ਲਾਂਗੇ।
ਹੂੰ। ਹੂੰ।
ਫੇਰ ਐ ਹੁੰਦਾ ਹੈ।
ਹਾਂ, ਹੋਰ ਡੀਏਪੀ ਮਿਲ ਗਈ ਬਈ?
ਹਾਂ, ਡੀਏਪੀ ਤੂੰ ਵੀ ਜੇ ਲੈ ਕੇ ਜਾਣੀ ਹੋਈ ਲੈ ਜੀ।
ਅੱਛਾ, ਚੱਲ ਚੰਗਾ ਹੋ ਗਿਆ, ਤੇ ਇਹਦਾ ਡਿੱਕਾ ਵਾਲਾ ਸੀ।
ਹਾਂ, ਪਈ ਹੈ। ਹਾਂ, ਨਾ ਨਾ, ਪਈ ਹੈ ਡੀਏਪੀ ਤਾਂ ਲੈ ਜੀ, ਦੋ ਗੱਟੇ ਵੱਧ ਨੇ, ਲੈ ਜੀ ਜੇ ਲੈ ਜਾਣੀ ਹੋਈ ਤਾਂ।
ਚਲੋ ਚੰਗਾ, ਠੀਕ
ਨਾ ਨਾ, ਕੋਈ ਗੱਲ ਨਹੀਂ। ਇਹ Natt saab ਚੈਨਲ ਵੱਲੋਂ ਸਾਰੇ ਭੈਣ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ ਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੇ ਆਪਾਂ ਨੇ ਕਈ ਭੈਣਾਂ ਦਾ ਜੀ ਸੁਭਾਅ ਹੁੰਦਾ ਹੈ ਵੀ ਉਹ ਕਹਿ ਦਿੰਦੀਆਂ ਨੇ ਵੀ ਜਿਹੜੇ ਮੇਰੀ ਸੱਸ ਦੇ ਪੇਕੇ ਆ, ਉਹ ਮੇਰੇ ਕੀ ਲੱਗੇ। ਨਹੀਂ, ਜੇ ਆਪਣੀਆਂ ਨੂੰਹਾਂ ਆਉਣਗੀਆਂ ਉਹ ਵੀ ਫਿਰ ਆਪਣੇ ਪੇਕਿਆਂ ਨੂੰ ਐਂ ਕਹਿਣਗੇ, ਜਿਵੇਂ ਆਪਾਂ ਨੂੰ ਪੇਕੇ ਪਿਆਰੇ ਹੁੰਦੇ ਆ ਨਾ, ਤਾਂ ਆਪਣੀਆਂ ਸੱਸਾਂ ਨੂੰ, ਦਾਸ ਸੱਸਾਂ ਨੂੰ, ਉਹਨਾਂ ਨੂੰ ਵੀ ਇੰਨੀ ਪਿਆਰੇ ਹੁੰਦੇ ਨੇ। ਤੇ ਬਾਕੀ ਦੇ ਜਿਹੜੇ ਰਿਸ਼ਤੇਦਾਰ ਹੁੰਦੇ ਨੇ ਉਹ ਆਪਾਂ ਨੂੰ, ਆਪਾਂ ਸਾਰਿਆਂ ਨੂੰ ਇੱਕ ਬਰਾਬਰ ਸਮਝਿਆ ਕਰੋ। ਜਿਵੇਂ ਆਪਾਂ ਨੂੰ ਆਪਣੇ, ਆਪਾਂ ਆਪਣੇ ਪੇਕਿਆਂ ਨੂੰ ਸਮਝਦੇ ਆ ਨਾ, ਤੇ ਆਪਾਂ ਸਾਰੇ ਰਿਸ਼ਤੇਦਾਰਾਂ ਨੂੰ ਉਵੇਂ ਸਮਝੋ। ਆਪਾਂ ਹਰ ਇੱਕ ਗੱਲ ਤੇ ਇਹ ਤਾਂ ਕਈ ਭੈਣਾਂ ਕਹਿ ਦੇਣਗੀਆਂ ਵੀ ਮੇਰੇ ਪੇਕੇ ਐ, ਮੇਰੇ ਪੇਕੇ ਐ, ਤਾਂ ਪੇਕੇ ਸਭ ਲਈ ਹੀ ਓਨੇ ਪਿਆਰੇ ਹੁੰਦੇ ਨੇ। ਕਦੇ ਇਹ ਭੇਦਭਾਵ ਨਾ ਰੱਖਿਆ ਕਰੋ, ਫਰਕ ਨਾ ਕਰਿਆ ਕਰੋ, ਮੱਥੇ ਤਿਉੜੀ ਨਾ ਪਾਇਆ ਕਰੋ। ਜਦੋਂ ਕੋਈ ਵੀ ਭੈਣ ਭਰਾ ਆ ਗਿਆ, ਉਹ ਤਾਂ ਜਿਹੜਾ ਲਿਖਿਆ ਉਹਦਾ ਹਨਾ ਦਾਣਾ ਪਾਣੀ, ਉਹ ਤਾਂ ਖਾ ਪੀ ਕੇ ਜਾਊਗਾ।
ਜਾਊਗਾ।
ਭਾਵੇਂ ਤਾਂ ਮੱਥੇ ਵੱਟ ਪਾ ਲਓ ਤੇ ਭਾਵੇਂ ਉਹਨੂੰ ਖਿੜੇ ਫੁੱਲ ਵਾਂਗੂ ਹੱਸ ਕੇ ਪ੍ਰਵਾਨ ਕਰ ਦੇ ਦਿਓ ਹਨਾ, ਪਿਓਰ ਦਿਓ ਸਾਰੀ ਚੀਜ਼, ਉਹ ਫੇਰ ਵੀ ਖਾ ਪੀ ਕੇ ਜਾਊਗਾ।
ਹਾਂ,
ਤੇ ਪਰ ਕਦੇ ਵੀ ਮੱਥੇ ਵੱਟ ਨਾ ਪਾਇਆ ਕਰੋ।
ਧੰਨਵਾਦ ਜੀ।
ਤਾਂ ਬਾਈ ਸਾਡੀ ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਿਓ।
ਹਾਂਜੀ, Thank you.
ਧੰਨਵਾਦ।